ਬਾਈ ਕਹਿੰਦਾ ਚਾਰ ਬੋਤਲਾਂ ਕੱਢਣੀਆਂ ਹੁਣ। ਕੋਈ ਨਹੀਂ ਕੋਈ ਨਹੀਂ, ਹਵਾ ਲੱਗਣ ਦੋ ਮੁੰਡੇ ਨੂੰ।
ਕੀ ਹੋਇਆ ਇਹਨੂੰ? ਕੁਛ ਨਹੀਂ ਹੋਇਆ।
ਆ ਕੇਲੇ ਦੋ ਮੁੰਡੇ ਨੂੰ। ਦੁੱਧ। ਬਾਈ ਹੈਂਡੀਕੈਪਟ ਨੇ ਵੀ ਜਿਹੜਾ ਖੂਨ ਕਢਾਇਆ ਸੀ ਅੱਜ।
ਦੂਜਾ ਲੈ ਕੇ ਆਵਾਂ ਹੁਣ। ਕਿਹੜਾ ਲਿਆਉਣਾ? ਕੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਪਹੁੰਚੇ ਆ ਪਿੰਡ ਮਹੀਆਂ ਵਾਲਾ ਕਲਾਂ ਤੇ ਇੱਥੇ ਲੱਗਣਾ ਖੂਨਦਾਨ ਕੈਂਪ, ਬਾਲਾ ਜੀ ਖੂਨਦਾਨ ਕੈਂਪ। ਇਹ ਜਿਹੜੇ ਕੋਟ ਕਰੋੜ ਤੋਂ ਆਪਣਾ ਕੋਟਕਪੂਰੇ ਤੋਂ ਆ ਬਲੱਡ ਬੈਂਕ ਵਾਲੇ। ਤੇ ਅੱਜ ਅਠਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਤੇ ਦਿਨ ਅੱਜ ਹੈਗਾ ਜਿਹੜਾ ਐਤਵਾਰ ਦਾ। ਤੇ ਲੋਕ ਭਲਾਈ ਆਰਮੀ ਗਰੁੱਪ ਕੋਟ ਕਰੋੜ ਕਲਾਂ, ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ, ਜਿਹੜੇ ਇਹਨਾਂ ਦੀ ਐਂਬੂਲੈਂਸ ਤੇ ਇਹਨਾਂ ਦਾ ਵੀ ਖਾਸ ਸਹਿਯੋਗ। ਲਓ ਵੀ ਪਹਿਲਾ ਡੋਨਰ ਆ ਗਿਆ ਵਾ। ਕੀ ਨਾਮ ਬਾਈ ਜੀ?
ਭੁਪਿੰਦਰਪਾਲ।
ਭੁਪਿੰਦਰ ਸਿੰਘ, ਭੁਪਿੰਦਰਪਾਲ ਸਿੰਘ, ਮਈਆਂ ਵਾਲੇ ਤੋਂ।
ਹਾਂ, ਮਈਆਂ ਵਾਲਾ।
ਠੀਕ ਆ ਜੀ। ਆਪਾਂ ਵੀ ਕਢਾਉਣਾ ਬਾਈ ਖੂਨ।
ਹਾਂਜੀ।
ਇਹ ਦੂਜਾ ਡੋਨਰ। ਤੇ ਬਾਈ ਕੀ ਨਾਮ ਬਾਈ?
ਧਰਮ।
ਆਹੀ ਪਿੰਡ ਆਪਣਾ ਦਾ ਹਨਾ। ਜਿਹੜੇ ਵੀਰ ਭਰਾ ਖੂਨਦਾਨ ਕਰਕੇ ਜਾਣਗੇ, ਉਹਨਾਂ ਨੂੰ ਨਾਲ ਨਾਲ ਇੱਕ ਇੱਕ ਜਿਹੜਾ ਆ ਪੌਦਾ ਵੀ ਦਿੱਤਾ ਜਾਊਗਾ, ਕਿਉਂਕਿ ਘਰੇ ਲਾਉਣ ਵਾਸਤੇ। ਤੇ ਜਿਹੜਾ ਖੂਨਦਾਨ ਕਰਨ ਵਾਸਤੇ ਆਉਣਗੇ ਤੇ ਉਹਨਾਂ ਵਾਸਤੇ ਗਰਮ ਦੁੱਧ ਤੇ ਕੇਲਿਆਂ ਦੀ ਜਿਹੜੀ ਸੇਵਾ ਕੀਤੀ ਜਾਊਗੀ ਮੌਕੇ ਤੇ, ਕਿਉਂਕਿ ਇਹ ਜ਼ਰੂਰੀ ਆ ਇਹ ਚੀਜ਼ ਵੀ, ਡਾਈਟ ਵੀ ਜ਼ਰੂਰੀ ਆ। ਮਿਲ ਗਿਆ ਡਸਟਬਿਨ। ਲਓ ਜੀ, ਡੋਨਰ ਵੀ ਪਹੁੰਚ ਰਹੇ ਆ ਵੱਧ ਤੋਂ ਵੱਧ ਹੁਣ ਜਿਹੜਾ ਖੂਨਦਾਨ ਕਰਨ ਵਾਸਤੇ। ਤੇ ਬਾਰਾਂ ਤੇਰਾਂ ਯੂਨਿਟਾਂ ਜਿਹੜੀਆਂ ਹੋ ਗਈਆਂ ਅੱਧੇ ਕੁ ਘੰਟੇ ਦੇ ਵਿੱਚ ਵਿੱਚ। ਬਲੱਡ ਕੈਂਪ ਦੇ ਨਾਲ ਨਾਲ ਲੰਗਰ ਵੀ ਜਿਹੜਾ ਚਲਾਇਆ ਗਿਆ ਸੰਗਤ ਵਾਸਤੇ, ਜੋ ਛਕਣਾ ਚਾਹੁੰਦੇ ਆ ਸਾਰਿਆਂ ਵਾਸਤੇ। ਕਿੰਨੀਆਂ ਯੂਨਿਟਾਂ ਹੋ ਗਈਆਂ ਬਾਈ?
ਬੱਤੀ ਹੋ ਗਈਆਂ।
ਬੱਤੀ ਬੱਤੀ ਯੂਨਿਟਾਂ ਹੋ ਗਈਆਂ ਤਕਰੀਬਨ, ਮੰਨ ਕੇ ਚਲੋ ਪੰਜਾਹ ਯੂਨਿਟਾਂ ਹੋ ਜਾਣਗੀਆਂ ਨਾ, ਪੰਜਾਹ ਯੂਨਿਟਾਂ ਹੋ ਜਾਣਗੀਆਂ, ਕਿਉਂਕਿ ਤੁਰੇ ਆਉਂਦੇ ਹਜੇ ਡੋਨਰ। ਚਾਰ ਬੋਤਲਾਂ ਬਾਈ ਕਹਿੰਦਾ ਚਾਰ ਬੋਤਲਾਂ ਕੱਢਣੀਆਂ ਹੁਣ, ਚਾਰ ਬੋਤਲਾਂ ਕੱਢ ਲੈਣੀਆਂ ਬਾਈ ਤੋਂ। ਲੈ ਕੱਲ ਇਹ ਤਾਂ ਛੱਤੀ ਤੇ ਪਹੁੰਚ ਜਾਣੀਆਂ ਸੂਈ। ਤੇ- ਤੇਰੇ ਕੇਲੇ ਤੇਰੇ ਹੀ ਆ। ਕਿਉਂ ਆ ਕੇਲੇ ਦੋ ਮੁੰਡੇ ਨੂੰ, ਦੁੱਧ ਵੀ ਦੇ। ਉਹ ਤੂੰ ਤਾਂ ਪੈ ਗਿਆ ਯਾਰ, ਘਬਰਾਹਟ ਹੋਣ ਲੱਗ ਪਈ ਆ।
ਉਹ ਤਾਂ ਮੇਰੇ ਬਾਂਹ ਤੇ ਪੈਂਚਰ ਜਿਹਾ ਲਵਾ ਲਈਏ।
ਅੱਛਾ।
ਆ ਕੇ ਆਪੇ ਲਾਊਗਾ।
ਆ ਥੋੜਾ ਜਿਹਾ ਬੱਬੂ ਘਬਰਾ ਗਿਆ ਸੀ। ਕੋਈ ਨਹੀਂ ਕੋਈ ਨਹੀਂ, ਹਵਾ ਲੱਗਣ ਦੋ ਮੁੰਡੇ ਨੂੰ।
ਕੋਈ ਨਹੀਂ, ਕੋਈ ਨਹੀਂ, ਠੀਕ ਆ, ਸਹੀ ਆ। ਉਹ ਮਾੜਾ ਮੋਟਾ ਘਬਰਾਹਟ ਹੋ ਗਈ ਆ।
ਕਿਵੇਂ ਆ? ਜੂਸ ਜਾਹ ਲੈ ਕੇ ਆਵਾਂ ਹੁਣ? ਕਿਹੜਾ ਲਿਆਉਣਾ? ਕੋਈ ਜਿਹੜਾ ਫਰੂਟੀ ਫਰਾਟੀ ਕੋਈ ਜਿਹੜਾ ਕੋਈ ਚੰਗਾ। ਬਸ ਠੀਕ ਆ।
ਲੈ ਪਿਆਓ ਬਈ ਬਾਬਾ ਨੂੰ ਜੂਸ ਯਾਰ, ਡਿੱਗ ਪਿਆ ਮੁੰਡਾ ਯਾਰ।
ਨਹੀਂ ਯਾਰ, ਮੁੰਡੇ ਤੇ ਨੌਜਵਾਨੀ ਦਾ ਪਤਾ ਲੱਗ ਜਾਂਦਾ ਇੱਥੋਂ।
ਹਾਂ, ਕੈਂਪ ਦੀ ਹੋ ਗਈ ਸਮਾਪਤੀ ਤੇ ਬਾਈ ਹੁਣ ਜਿਹੜਾ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਵਾ। ਤੇ ਆ ਬਾਈ ਹੈਂਡੀਕੈਪਟ ਤੇ ਇਹਨੇ ਵੀ ਜਿਹੜਾ ਬਾਈ ਖੂਨ ਦਾਨ ਕੀਤਾ ਵਾ।